ਸੁਖਵੰਤ, ਤੂੰ ਮੈਨੂੰ ਮਿਲਣ ਆਈ ਆ ਕਿ ਉਹਦੀ ਵਕਾਲਤ ਕਰਨ ਆਈ ਆ?
ਨਹੀਂ ਅੜੀਏ, ਜਦੋਂ ਬੰਦਾ ਵੇਖੇ ਤੇ ਫਿਰ ਇੱਕ ਕੰਮ ਤੇ ਮੈਂ ਵੀ ਕਰਨੀ ਆ। ਚਲ ਮੈਂ ਤਾਂ ਕੱਲੀ, ਮੈਂ ਕਿਹਦੇ ਸਿਰ ਸਾਨ ਕਰਨਾ, ਤੇ ਤੂੰ ਇੱਕ ਸਿਰ ਹੀ ਸੁੱਟ ਦਿੱਤਾ ਸਾਰਾ ਹੈ।
ਹਾਂ, ਤੂੰ ਤੇ ਉਹ ਗੱਲ ਕਰਨ ਡਈ ਆ ਜਿਸ ਤਰ੍ਹਾਂ ਮੈਨੂੰ ਧੁੱਪੇ ਧੌਲੇ ਆ ਗਏ ਆ।
ਧੁੱਪੇ ਤਾਂ ਨਹੀਂ ਆਏ, ਚਲੋ ਕਾਲਿਆਂ ਤੋਂ ਚਿੱਟੇ ਹੁੰਦੇ ਆਏ ਆ, ਪਰ ਫਿਰ ਵੀ ਤੂੰ ਸਿਆਣੀ ਆ ਤੇ ਤੂੰ ਇੱਕੋ ਜਿਹਾ ਹੀ ਰੱਖਿਆ ਕਰ ਥੋੜਾ ਜਿਹਾ।
ਤੇ ਸਿਆਣੀ ਆ ਤਾਂ ਕੀ ਆ, ਤੇ ਚਾਹ ਦਾ ਕੱਪ ਹੀ ਬਣਾਉਣਾ ਹੀ, ਹੁਣ ਕੀ ਕਰਨਾ ਸੀ, ਕਦੋਂ ਆਉਂਦੀ ਗਈ ਚਾਹ ਬਣਾ।
ਨਹੀਂ ਅੜੀਏ, ਚਲੋ ਚਾਹ ਤੇ ਇੱਕ ਹੀ ਹੋਈ ਤੇ ਤੂੰ ਕਦੇ ਆਹ ਕਰ ਲਾ, ਇੱਕ ਨੂੰ ਛੱਡ ਦੂਜਾ, ਉਹਨੂੰ ਚਾਬੀ ਦਿੱਤੀ ਆ ਤੂੰ ਵੀ ਇੱਕ ਛੱਡ ਤੇ ਦੂਜਾ ਕਰ, ਦੂਜਾ ਕਰ ਤੇ ਤੀਜਾ ਕਰ।
ਤੂੰ ਭੈਣਾ ਮੈਨੂੰ ਮਿਲਣ ਆਉਂਦੀ ਆ ਕਿ ਜਾਂ ਉਹਦਾ ਸਾਈਡ ਲੈਣ ਆਉਣੀ ਆ?
ਨਹੀਂ, ਮੇਰੇ ਕੋ ਨਹੀਂ ਇਹੋ ਜਿਹਾ ਕੰਮ ਵੇਖਿਆ ਜਾਂਦਾ। ਅੱਛਾ, ਮੈਂ ਵੀ ਘਰ ਕੰਮ ਕਰਨੀ ਆ ਤੇ ਅਸੀਂ ਵੀ ਤੂੰ ਨਵਾਂ ਧੀਆਂ ਵਾਲੇ, ਇਹ ਥੋੜੀ ਗੱਲ ਆ।
ਅੱਛਾ।
ਆਹੋ।
ਚਾਹ ਪੀ ਲੈ, ਚਾਹ ਫਿਰ ਠੰਡੀ ਹੋ ਜਾਣੀ ਆ।
ਚਾਹ ਪੀ ਲਾ।
ਵੇਲਾ ਚਾਹ ਚ ਨਿਰਾ ਲੂਣ ਪਾਇਆ ਈ ਓ।
ਤੇ ਲੂਣ ਪਾਇਆ ਤੇ ਹੁਣ ਉਹ ਜਿਸ ਤਰ੍ਹਾਂ ਦੀ ਪੀਂਦੇ ਨੇ ਉਸ ਤਰ੍ਹਾਂ ਦੀ ਉਹਨੇ ਬਣਾਉਣੀ ਸੀ।
ਇਹਨੂੰ ਉਤਰਾ ਨਹੀਂ ਬਣਾਉਣੀ ਆਉਂਦੀ। ਕੱਲ ਇਹਨੇ ਮੈਨੂੰ ਲੂਣ ਫੂਕ ਕੇ ਦੇਤਾ ਤੇ ਅੱਜ ਫੇਰ ਦੇਤਾ ਚਾਹ ਚ।
ਤੂੰ ਉਸ ਤਰ੍ਹਾਂ ਨੁਕਸ ਚੀਨੀਆਂ ਬੜੀਆਂ ਕੱਢਣੀ ਉਹਦੇ ਕੰਮ ਦੇ ਵਿੱਚ, ਹਨਾ।
ਆਹੋ, ਨਿਰਾ ਲੂਣ ਪਾਇਆ ਵੀ ਤੂੰ ਲਾਚੀ ਭਾਈ ਪਾ ਵਿੱਚ ਤੇ ਚੱਜ ਨਾਲ ਚਾਹ ਬਣਾ ਕੇ ਲਿਆ।
ਅੱਛਾ, ਤੇ ਚਾਹ ਬਣਾਈ ਤੇ ਹੈ, ਹੋਰ ਕਿੱਦਾਂ ਦੀ ਬਣਾਵੇ ਉਹ?
ਆਹੋ। ਪੀ ਕੇ ਤੇ ਵੇਖ, ਮੂੰਹ ਚ ਨਹੀਂ ਪੈਣ ਜਾਣ ਡਈ।
ਪੀਤੀ ਆ ਮੈਂ ਚਾਹ ਅੱਗੇ ਵੀ, ਮੈਂ ਉਹਦੇ ਕੋਲ ਪੀ ਕੇ ਜਾਂਦੀ ਰਹੀ ਅੱਗੇ, ਤੂੰ ਘਰ ਨਾ ਹੋਏ ਤੇ ਚਾਹ ਬੜੀ ਸੋਹਣੀ ਬਣਾਉਂਦੀ ਆ ਉਹ।
ਅੱਛਾ, ਤੂੰ ਮੇਰੇ ਮਗਰੋਂ ਲੈਣੀ ਨਹੀਂ?
ਹੋਰ ਆ ਹੀ ਜਾਂਦੀ ਜਦੋਂ ਕਦੇ ਟਾਈਮ ਲੱਗੇ।
ਅੱਛਾ, ਤੇ ਕਰ ਲੈਂਦੀਆਂ ਨੇ ਮੁੱਠੀਆਂ ਚਲਾਉਣੀਆਂ।
ਆਹੋ। ਆਹੋ, ਤਾਂ ਕਰਨੀਆਂ ਹੀ ਪੈਂਦੀਆਂ। ਮੈਂ ਤਾਂ ਸਾਹਮਣੇ ਕਰਨੀ, ਮੈਂ ਕਿਹੜੀਆਂ ਜੜ੍ਹਾਂ ਵੱਢਣ ਡਈ ਆ ਤੁਹਾਡੀਆਂ। ਚੰਗਾ ਭੈਣਾ, ਫਿਰ ਮੈਂ ਚੱਲਾਂ ਹੈਂ।
ਬਹਿ ਜਾ।
ਨਹੀਂ, ਬਹਿਣਾ ਨਹੀਂ, ਮੈਂ ਕੰਮ ਕਰਨਾ, ਗਾਈ ਨੂੰ ਅਜੇ ਦਵਾਈ ਦੇਣੀ ਆ ਤੇ ਮੈਂ ਕਾੜਾ ਉਹਦਾ ਰੱਖਿਆ ਬਣਾ ਕੇ।
ਆ ਜਾ ਕਰ, ਦੂਜੇ ਤੀਜੇ ਦਿਨ ਫੇਰਾ ਮਾਰ ਜਾ ਕਰ।
ਆਹੋ, ਮੈਂ ਤੇ ਆ ਜਾ ਕਰਾਂਗੀ, ਤੂੰ ਨਾ ਕਿਤੇ ਘਰੋਂ ਨਿਕਲੀ, ਤੇਰੀਆਂ ਦੋ ਨਹੁੰਆਂ ਆ ਤੇ ਤੂੰ ਨਹੀਂ ਨਿਕਲਦੀ ਤੇ ਮੈਂ ਕੱਲੀ ਘਰ ਨਿਕਲਿਆ ਜਾਂਦਾ ਆ?
ਜਾਣ ਹੀ ਦੇ ਭੈਣਾ, ਨਵਾਂ ਕਾਹਦੀਆਂ ਵਾ, ਮੈਂ ਘਰੋਂ ਉੱਧਰ ਚੱਲ ਜਾ ਤੇ ਝੱਟ ਜੁੜਕ ਪੈਂਦੀਆਂ ਵਾ।
ਹਾਂ, ਕੀ ਜ਼ਰੂਰਤ ਪੈਂਦੀਆਂ?
ਉਹ ਕਹਿੰਦੀ ਸੁਖਵਿੰਦਰ ਦਾ ਤੇ ਇਹੋ ਕੰਮ, ਹਾਏ ਸੁਮਨ ਕੰਮ ਨੀ ਕਰਦੀ, ਹਾਏ ਸੁਮਨ ਕੰਮ ਨੀ ਕਰਦੀ।
ਆਹ ਤਾਂ ਕਰਦੀ ਨੀ ਮੈਂ ਤੇ ਜਦੋਂ ਵੇਖਾਂ ਪਲੰਗ ਮੱਲਿਆ ਹੁੰਦਾ ਉਹਨੇ ਤੇ ਚੜੀ ਹੁੰਦੀ ਬੈੱਡ ਦੇ ਉੱਤੇ ਉਹ।
ਘਰ ਵਾਂ ਫਿਰ ਮੈਂ ਘਰ ਰਵਾਂ ਤੇ ਆ ਕੇ ਕਰਵਾ ਲੈਂਦੀ ਆ, ਨਹੀਂ ਤੇ ਬਸ ਮਗਰੋਂ ਫੋਨ ਹੀ ਚਲਾਉਂਦੀਆਂ ਰਹਿੰਦੀਆਂ।
ਤੇ ਫਿਰ ਉਹਨੇ ਤਾਂ ਵਿਚਾਰੀ ਨੇ ਕਰਨਾ ਹੀ, ਉਹਦੇ ਬੱਚੇ, ਉਹਨੇ ਸਿਰ ਥੋੜਾ, ਉਹਨੇ ਤਾਂ ਕਰਨਾ ਹੀ ਆ, ਨਾ ਕਰੇ ਹੀ ਤੇ।
ਤੇ ਫਿਰ ਕਰਨਾ ਤੇ ਪੈਣਾ ਹੀ ਆ, ਰੋਟੀਆਂ ਤੇ ਖਾਣੀਆਂ ਪੈਣੀਆਂ ਵਾ।
ਆਹੋ, ਚੱਲ ਰੋਟੀਆਂ ਤੇ ਖਾਣੀਆਂ ਹੀ ਆ, ਜਿੱਥੇ ਹੁਣ ਹੈ ਉਹ ਤੇ ਕਰਕੇ ਤੇ ਦੋ ਮੱਲੀਆਂ ਤੇ ਖਾਣੀਆਂ ਹੀ ਆ ਫਿਰ। ਚੰਗਾ ਫਿਰ ਮੈਂ ਚੱਲਾਂ ਹਾਂ।
ਚੰਗਾ ਫਿਰ।
ਆ ਜੀ ਕਿਤੇ ਫਿਰ ਕੱਢ ਟਾਈਮ,
ਕੱਢਾਂਗੇ ਕਿਸੇ ਦਿਨ ਟਾਈਮ।
ਭਾਵੇਂ ਸੁਖਵਿੰਦਰ ਨੂੰ ਨਾਲ ਲੈ ਆਈ।
ਚੰਗਾ।
ਵੇ ਆਂਟੀ ਆਈ ਤੇ ਆਈ ਆ ਤੇ ਤੂੰ ਟਾਈਮ ਕੱਢ ਕੇ ਤੇ ਤੂੰ ਕੋਈ ਦੁੱਖ ਦੀ ਸੁੱਖ ਦੀ ਆਪਣੀ ਕੋਈ ਗੱਲ ਕਰ। ਆਉਂਦੀ ਬੁਰਾਈ ਕਰਨ ਡੈ ਪਈ ਸਾਡੀ।
ਆ ਖੁਰਕੀ।
ਦਾਤਰੀ ਲਿਆਦਾ।
ਫੜ ਫੜ।
ਫੜ ਫੜ, ਖੁਰਕਿਆ ਵੀ ਨਹੀਂ ਜਾਂਦਾ।
ਲੈ, ਉਹ ਚਲ ਗਈ ਆਂਟੀ ਲੱਗਦੀ ਆ। ਫੜੋ ਆਪਣਾ ਖੁਰਚਣਾ ਜਿਹਾ। ਮੈਂ ਤਾਂ ਮੰਮੀ ਨਾਲ ਜਾ ਕੇ ਗੱਲ ਕਰਦੀ ਆ ਨਾ ਵੀ ਉਹਨੂੰ ਕਹਿ ਜੇ ਆਉਣਾ ਹੁੰਦਾ ਤੇ ਚੱਜ ਨਾਲ ਆਇਆ ਕਰ, ਐਵੇਂ ਆਣ ਕੇ ਗੱਲਾਂ ਕਰਦੀ ਰਹਿੰਦੀ, ਨਿੱਕੀ ਨੀ ਕੰਮ ਕਰਦੀ ਤੇ ਵੱਡੀ ਕੰਮ ਕਰਦੀ। ਦਾਦਨੀ ਆ ਨਾ ਮੈਂ ਮੰਮੀ ਨੂੰ ਜਾ ਕੇ ਭਲਾ।
ਖੁਰਕ ਤੇ ਦਿੰਦੀ।
ਦਾਤਰੀ ਲਿਆ ਦਿੰਨੀ ਆ ਤਾਂ ਉਹਦੇ ਨਾਲ ਛਿੱਲ ਲਓ।
ਹੱਦ ਹੋ ਗਈ ਆ, 24 ਘੰਟੇ ਬਲਦੀ ਤੇ ਤੇਲ ਹੀ ਪਾਉਣ ਤੇ ਰਹਿੰਦੀ ਐ ਬਸ। ਮੈਂ ਤਾਂ ਕਹਿੰਦਾ ਧਿਆਨ ਹੋਰ ਬੰਨੇ ਲਾਉਣਾ, ਖੁਰਕ ਮੇਰੇ ਸੱਚੀ ਹੋਣ ਲੱਗ ਪਈ। ਪਰ ਇਹਨੇ ਕਿੱਥੋਂ ਹਟਣਾ ਪਵਾੜੇ ਪਾਉਣ। ਹੁਣ ਚਲ ਗਈ ਨਾ, ਵੇਖੀ ਹੁਣ ਬਣਦਾ ਕੀ ਹੈ। ਦੋਵੇਂ ਇੱਕੋ ਜਿਹੀਆਂ ਹੀ ਐ। ਇਹਨਾਂ ਨੂੰ ਤਾਂ ਯੂਕਰੇਨ ਵੱਲ ਭੇਜਿਆ ਹੋਇਆ ਨਾ, ਲੱਗ ਪਤਾ ਜਾਏ ਇਹਨਾਂ ਨੂੰ ਕਿੱਦਾਂ ਜੰਗ ਹੁੰਦੀ ਹੈ। ਜਾਂ ਮਰੋ ਜਾ ਕੇ ਸਾਨੂੰ ਕੀ।
ਤਜਿੰਦਰ, ਮੰਡੀ ਇੱਧਰ ਲੱਗ ਗਈ ਆ?
ਹਾਂਜੀ, ਆ ਨਾ ਮੈਂ ਇੱਧਰ ਆਈ ਹਵੇਲੀ ਵੱਲ ਤੇ ਪੱਤੇ ਥੋੜੇ ਜਿਹੇ ਖਿਲਰੇ ਸੀ, ਮੈਂ ਚੱਲ ਕਰ ਜਾਂਦੀ ਇਹਨਾਂ ਨੂੰ।
ਅੱਛਾ।
ਹਾਂਜੀ।
ਤੇ ਸਾਰੀ ਦਿਹਾੜੀ ਕੰਮ ਹੀ ਕਰਦੀ ਰਹਿਣਾ ਕਰਨਾ ਕਿ ਮਾਸਾ ਰੈਸਟ ਵੀ ਕਰ ਲਿਆ ਕਰ।
ਕੋਈ ਨਹੀਂ, ਰੈਸਟ ਹੀ ਆ। ਮੈਂ ਫਿਰ ਉਧਰੋਂ ਥੋੜਾ ਜਿਹਾ ਕਰ ਕੁਰ ਕੇ ਤੇ ਇੱਧਰ ਮੈਂ ਆਈ ਤੇ ਪੱਤੇ ਜਿਹੇ ਵੇਖੇ ਖਿਲਰੇ, ਮੈਂ ਚੱਲ ਮੈਂ ਕਰ ਦਿੰਨੀ ਇਕੱਠੇ। ਹਾਂਜੀ।
ਮੈਂ ਤਾਂ ਬਥੇਰੀ ਤੇਰੀ ਮਾਂ ਨੂੰ ਸਮਝਾਇਆ, ਪਰ ਉਹ ਤੇ ਉਹ ਕੋਲ ਤੇ ਨਹੀਂ ਆਉਂਦੀ, ਆਂਦੀ ਆ ਨਹੀਂ ਉਹ ਜਿੱਲੀ ਬੜੀ, ਉਹ ਜੱਲੀ ਬੜੀ, ਤੇ ਤੂੰ ਤਾਂ ਉਧਰੋਂ ਕਰਕੇ ਇੱਧਰ ਵੀ ਕਰ ਦਿੱਤਾ ਹੈ।
ਚਲੋ ਜਿੰਨੀ ਕੁ ਉਹਨਾਂ ਨੂੰ ਸਮਝ ਫਿਰ ਉਨੀ ਕੁ ਗੱਲ ਕਰ ਲੈਂਦੇ ਆ ਨਾ। ਮੈਂ ਕੀ ਕਹਿਣਾ।
ਆਹੋ, ਇਹ ਤੇ ਹੈ, ਪਰ ਮੈਂ ਤਾਂ ਬਥੇਰਾ ਉਹਨੂੰ ਸਮਝਾਉਂਦੀ ਆ, ਹੁਣ ਮੈਂ ਲੜ ਥੋੜਾ ਸਕਣੀ ਉਹਦੇ ਨਾਲ ਹਨਾ, ਫਿਰ ਤਾਂ ਹੀ ਆ ਨਾ ਪਿਆਰ ਦੇ ਵਿੱਚ ਮੈਂ ਤਾਂ ਉਹਨੂੰ ਇੱਕ ਦੋ ਵਾਰੀ ਸਮਝਾਇਆ ਵੀ ਹੈਗਾ ਆ।
ਹਾਂਜੀ ਹਾਂਜੀ, ਇਹ ਤੇ ਗੱਲ ਹੈ ਜੀ।
ਮੈਂ ਤਾਂ ਆਖਿਆ ਸੁਮਨ ਕੋ ਵੀ ਕਰਾ ਲਿਆ ਕਰ, ਤੇ ਸੁਮਨ ਤੇ ਤਾਂ ਕਿਤੇ ਆਉਣ ਨਹੀਂ ਦਿੰਦੀ ਆਂਚ।
ਹਾਂਜੀ।
ਤੈਨੂੰ ਹੀ ਆਂਦੀ ਆ, ਹੋਈ ਨਹੀਂ ਜੱਲੀ ਆ, ਕਰਦੀ ਨਹੀਂ, ਕਰੀ ਵੀ ਜਾਂਦੀ ਤਾਂ ਵੀ ਨਾ ਹੈ ਨਹੀਂ ਤੇਰਾ।
ਚਲੋ ਕੋਈ ਨਹੀਂ, ਕੀ ਕਰਨਾ ਹੁਣ, ਮੈਂ ਤੇ ਕੋਈ ਗੱਲ ਕਹਿ ਨਹੀਂ ਸਕਦੀ ਉਹਨਾਂ ਨੂੰ।
ਚੱਲ ਗੱਲ ਨਹੀਂ ਕਰ ਸਕਦੀ ਤੇ ਤੂੰ ਰੈਸਟ ਤੇ ਕਰ ਹੀ ਸਕਣੀ ਆ ਨਾ।
ਉਹ ਤੇ ਹੈਗਾ ਜੇ ਆਂਟੀ, ਜੇ ਮੈਂ ਮਾੜਾ ਜਿਹਾ ਵੀ ਫਿਰ ਇਦਾਂ ਬਹਿ ਬੂ ਜਾਵਾਂ, ਫਿਰ ਮੰਮੀ ਬੋਲਣ ਲੱਗ ਪੈਂਦੇ, ਬੋਲਣ ਲੱਗੇ ਨਹੀਂ ਵਹਿੰਦੇ ਕੁਛ ਵੀ।
ਤੇ ਮੈਂ ਤੈਨੂੰ ਚੰਗੀ ਤਰ੍ਹਾਂ ਜਾਣਦੀ, ਉਹਨੇ ਤਾਂ ਨਹੀਂ ਤੈਨੂੰ ਆਖਣਾ, ਤੇ ਤੂੰ ਆਪ ਹੀ ਆਪਣਾ ਸੋਚਿਆ ਕਰ ਤੇ ਐਂ ਬਿਮਾਰ ਪੈ ਜਾਏਗੀ, ਨਹੀਂ ਤੇ ਤੂੰ ਚਾਰ ਦਿਨ ਪੇਕੇ ਚੱਲ ਜਾ।
ਇਹ ਤੇ ਹੈ ਜੇ, ਤੁਹਾਨੂੰ ਤੇ ਮੈਂ ਦੱਸਣ ਡਈ ਆ ਵੀ ਫਿਰ ਜਦੋਂ ਮੈਂ ਮਾੜਾ ਜਿਹਾ ਵੀ ਇਦਾਂ ਬਹਿ ਬੂ ਜਾਵਾਂ, ਫਿਰ ਮੰਮੀ ਬੋਲਣ ਲੱਗੇ ਨਹੀਂ ਵਹਿੰਦੇ ਕੁਛ ਵੀ। ਫਿਰ ਐਵੇਂ ਤੁਹਾਨੂੰ ਪਤਾ ਰੋਜ਼ ਘਰ 'ਚ ਲੜਾਈ ਪਾ ਕੇ ਚੰਗੇ ਥੋੜਾ ਲੱਗੀਦਾ।
ਨਹੀਂ, ਤੂੰ ਚਾਰ ਦਿਨ ਪੇਕੇ ਚੱਲ ਜਾ, ਆਪੇ ਕਰਨਗੀਆਂ ਨਾਲੇ ਪਕਾਉਣਗੀਆਂ, ਨਾਲ ਪਤਾ ਲੱਗੇਗਾ ਵੀ ਕਿੱਦਾਂ ਕੰਮ ਕਰੀਦਾ ਤੇ ਕਿਸ ਤਰ੍ਹਾਂ ਅਸੀਂ ਫਿਰ ਉਹਨੂੰ ਆਰਡਰ ਕਰਨੇ ਤਾਂ ਆਪੇ ਅਗਲੀ ਨੂੰ ਸਮਝ ਆਏਗੀ ਵੀ ਅਸੀਂ ਤੇ ਅਸੀਂ ਮਾੜੀਆਂ ਜਿਹੜੀਆਂ ਉਹਦੇ ਕੋਲ ਇੰਨਾ ਕੰਮ ਕਰਾਉਂਦੀ, ਸਾਡੇ ਕੋਲ ਤਾਂ ਹੋਣ ਨਹੀਂ ਡਿਆ।
ਚਲੋ ਕੋਈ ਨਹੀਂ, ਵੇਖ ਲੈਂਦੇ ਆਂਟੀ।
ਆਹੋ।
ਹਾਂਜੀ।
ਫਿਰ ਮੰਜੀ ਤੇ ਪੈ ਜਾਏਗੀ ਤੇ ਤੈਨੂੰ ਤੇ ਇਹਨੇ ਦੋ ਟੁੱਕ ਵੀ ਨਹੀਂ ਦੇਣੇ।
ਆਹੋ, ਇਹ ਤੇ ਹੈ ਜੀ।
ਉਹ ਤਾਂ ਲਲੋ ਪਾਪਾ ਕਰਕੇ ਤੇ ਇਸ ਤਰ੍ਹਾਂ ਹੀ ਕੱਢਦੀ ਹੈ ਟਾਈਮ।
ਠੀਕ।
ਆਹੋ।
ਚਲੋ ਠੀਕ ਆਂਟੀ ਫਿਰ।
ਚੰਗਾ ਫਿਰ।
ਠੀਕ।
ਮੰਮੀ ਜੀ ਚਲ ਗਈ ਆਂਟੀ?
ਯਾਰ ਤੈਨੂੰ ਕੀ ਕੰਮ ਹੀ ਆਂਟੀ ਨਾਲ?
ਨਹੀਂ, ਆਂਟੀ ਨਾਲ ਤੇ ਮੈਨੂੰ ਕੋਈ ਕੰਮ ਨਹੀਂ, ਮੈਨੂੰ ਤੁਹਾਡੇ ਨਾਲ ਹੀ ਕੰਮ ਵਾ। ਤੇ ਆਂਟੀ ਕਿੱਦਾਂ ਦੀਆਂ ਗੱਲਾਂ ਕਰਨ ਡੇ, ਵੱਡੀ ਕੰਮ ਕਰਦੀ, ਨਿੱਕੀ ਕੰਮ ਨਹੀਂ ਕਰਦੀ। ਇਹ ਸਾਡੇ ਘਰ ਕੀ ਦਖਲਅੰਦਾਜ਼ੀ ਕਰਦੇ ਆਣਗੇ?
ਮੈਂ ਤਾਂ ਬਥੇਰਾ ਕਹਿਣ ਡਈ ਆ, ਜਦੋਂ ਆਪਣਾ ਘਰ ਨਾ ਚੰਗਾ ਹੋਇਆ, ਆਪਣਾ ਹੀ ਪੈਸਾ ਖੋਟਾ ਹੋਇਆ, ਤੇ ਫਿਰ ਕਿਸੇ ਨੂੰ ਵੀ ਕਹਿਣਾ। ਅੱਧੀ ਦਿਹਾੜੀ ਲਿਆ ਦਿੰਦੀ, ਝਾੜੂ ਲਾਉਂਦੀ ਲਾਉਂਦੀ, ਕਦੀ ਪੋਚਾ ਲਾਉਂਦੀ ਰਹਿੰਦੀ ਆ। ਤੇ ਫਿਰ ਜਦੋਂ ਅਗਲੇ ਦੇ ਸਾਹਮਣੇ ਇਹੋ ਜਿਹੇ ਕੰਮ ਕਰਨੇ ਆ ਤੇ ਫਿਰ ਅਗਲੇ ਨੇ ਤਾਂ ਕਹਿਣਾ ਹੀ ਆ।
ਨਹੀਂ ਤੇ ਅੱਜ ਸਾਡੇ ਮੂੰਹ ਤੇ ਉਹ ਗੱਲਾਂ ਕਰ ਗਈ, ਤੁਹਾਨੂੰ ਕਰ ਗਈ, ਤੇ ਜੇ ਕਿਸੇ ਹੋਰ ਲਾਗੇ ਖਲੋਗੀ ਤੇ ਫਿਰ ਉਹਨਾਂ ਨੂੰ ਨਾ ਕਰੂਗੀ ਉਹ?
ਤੇ ਇਹ ਫਿਰ ਇਹਨੂੰ ਸੋਚਣਾ ਚਾਹੀਦਾ ਨਾ ਸੁਖਵਿੰਦਰ ਨੂੰ, ਇਹ ਫਿਰ ਟਾਈਮ ਨਾਲ ਉੱਠੇਗਾ ਤੇ ਟਾਈਮ ਨਾਲ ਕੰਮ ਕਰੇਗਾ। ਉਹਨੇ ਤਾਂ ਕਰਨੀਆਂ ਹੀ ਹੁਣ ਜਿਹਦੇ ਲਾਗੇ ਖਲੋਤੀ।
ਤੇ ਉਹਨੂੰ ਕੀ ਕਿਸੇ ਨੇ ਕਹਿਣਾ? ਉਹਨੂੰ ਤਾਂ ਫੇਰ ਹੀ ਚੰਗੇ ਕਹਿਣਾ, ਬੁਰਿਆਂ ਤੇ ਮੈਨੂੰ ਬਣਾਉਣ ਡੇ।
ਹੁਣ ਮੈਂ ਦੱਸ ਕੀ ਕਰਾਂ?
ਨਹੀਂ, ਤੁਸੀਂ ਤੇ ਕਹੀ ਜਾਣ ਡੇ ਮੈਂ ਕੀ ਕਰਾਂ, ਸਭ ਕੁਝ ਤੁਸੀਂ ਹੀ ਕਰਨਾ ਵਾ, ਤੁਹਾਡੇ ਹੱਥ ਵਾਸੀ ਆ।
ਅੱਛਾ ਕੋਈ ਨੀ, ਬਾਹਰ ਟੱਕਰੇਗੀ ਤੇ ਫਿਰ ਸਮਝਾਵਾਂਗੇ। ਹੁਣ ਉਹਦੇ ਹੁੰਦਿਆਂ ਮੈਂ ਕੀ ਆਖਦੀ ਉਹਨੂੰ?
ਮੈਂ ਉਹ ਤੋਂ ਖਲੋ ਕੇ ਸਾਰੀਆਂ ਗੱਲਾਂ ਸੁਣ ਲਈਆਂ ਵਾ। ਤੁਸੀਂ ਵੀ ਆਓ ਕੋਈ ਨਹੀਂ, ਆਓ ਕੋਈ ਨਹੀਂ, ਉਹਨਾਂ ਦਾ ਮੂੰਹ ਨਹੀਂ ਭੰਨਿਆ ਗਿਆ ਵੀ ਜੇ ਆਉਣਾ ਹੁੰਦਾ ਵਾ ਤੇ ਐਵੇਂ ਸਾਡੇ ਘਰ 'ਚ ਦਖਲਅੰਦਾਜ਼ੀ ਨਾ ਦਿਆ ਕਰ।
ਘਰ ਆਈ ਨੂੰ ਏਦਾਂ ਨਹੀਂ ਆਖੀਦਾ ਹੁੰਦਾ, ਕਿਤੇ ਬਾਹਰ ਟੱਕਰੇਗੀ ਤੇ ਫਿਰ ਮੈਂ ਸਮਝਾ ਲਾਂਗੀ।
ਮੰਮੀ ਜੀ ਆਉਂਦੀ ਵੱਡੀ ਨੂੰ ਤੇ ਉਹਦੇ ਨਾਲ ਗੱਲ ਕਰ ਲਓ ਚੱਜ ਨਾਲ ਹੀ। ਲੋ ਕਰਨੀ ਕੀ, ਆ ਹੀ ਗਏ ਆ, ਕਰ ਲਓ ਫਿਰ।
ਕਰ ਸੁਖਵਿੰਦਰ ਆ ਇੱਧਰ।
ਹਾਂਜੀ ਮੰਮੀ ਜੀ।
ਬਹਿ ਜਾ ਕੁਰਸੀ ਡਾਹ।
ਹਾਂਜੀ।
ਜੇ ਤੂੰ ਇਹੋ ਸਵੇਰੇ ਉੱਠੇ, ਟਾਈਮ ਨਾਲ ਕੰਮ ਕਰੇ, ਉਹ ਕੁਲਵੰਤ ਕਿੰਨੀਆਂ ਗੱਲਾਂ ਕਰਕੇ ਗਈ ਅੱਜ ਸਾਡੇ ਸਿਰ 'ਚ ਤੂੰ ਸਵਾਹ ਪਵਾਈ ਆ, ਤੇ ਜੇ ਉਹਨੇ ਬਾਹਰ ਜਾ ਕੇ ਵੀ ਤੇ ਪਾਉਣੀ ਆ ਸਾਰੇ ਲੋਕਾਂ ਦੇ ਸਾਹਮਣੇ। ਆਖਣਾ ਮੈਂ ਘਰ ਜਾਨੀ, ਜਦੋਂ ਜਾਨੀ ਆ ਸੁਖਵਿੰਦਰ ਨੂੰ ਕੰਮ ਡਾਇਆ ਹੁੰਦਾ, ਸੁਮਨ ਕੰਮ ਨਹੀਂ ਕਰਦੀ, ਸੁਮਨ ਨੂੰ ਕੰਮ ਨਹੀਂ ਆਖਦੀ। ਸੁਖਵਿੰਦਰ ਝਾੜੂ ਫੜਿਆ ਹੁੰਦਾ, ਪੋਚਾ ਹੀ ਡਈ ਹੁੰਦੀ ਆ ਮਾਰਨ, ਉਹ ਵਿਚਾਰੀ ਕੰਮ ਕਰਦੀ ਰਹਿੰਦੀ ਆ। ਤੇ ਇਹ
ਮੰਮੀ ਜੀ ਮੇਰੀ ਗੱਲ ਸੁਣੋ, ਇਹ 'ਚ ਹੁਣ ਮੇਰਾ ਕੀ ਕਸੂਰ ਵਾ? ਜੋ ਇਹ ਵੇਂਦਾ ਵਾ ਲੋਕੀ ਉਹੀ ਗੱਲ ਕਰਦੇ ਆ ਨਾ, ਇਹ 'ਚ ਮੇਰਾ ਥੋੜਾ ਕਸੂਰ ਵਾ। ਹੁਣ ਜਦੋਂ ਮੇਰੀ ਗੱਲ ਸੁਣੋ, ਮੈਨੂੰ ਥੋੜਾ ਪਤਾ ਸੀ ਕਿ ਉਹਨੇ ਆਉਣਾ ਵਾ ਤੇ ਵੀ ਫੇਰ ਹੀ ਮੈਂ ਝਾੜੂ ਫੜਿਆ। ਮੈਂ ਤਾਂ ਉਹਦੇ ਆਉਣ ਤੋਂ ਪਹਿਲਾਂ ਡਈ ਪੋਚੇ ਲਾਉਣ। ਜੋ ਅਗਲੇ ਨੇ ਵੇਖਣਾ ਅਗਲੇ ਨੇ ਉਹੀ ਕਹਿਣਾ ਵਾ ਨਾ।
ਤੇ ਜਦੋਂ ਵੀ ਆਉਂਦੀ ਉਹਦੇ ਹੁੰਦਿਆਂ ਤੂੰ ਝਾੜੂ ਹੀ ਫੜਿਆ ਹੁੰਦਾ। ਜੇ ਉਹ 10 ਵਜੇ ਆਵੇ ਤਾਂ ਵੀ ਤੇਰਾ ਝਾੜੂ ਨੀ ਮੁੱਕਦਾ, ਜੇ 12 ਵਜੇ ਆਵੇ ਤਾਂ ਵੀ ਤੇਰਾ ਝਾੜੂ ਨੀ ਮੁੱਕਦਾ।
ਮੈਨੂੰ ਕੀ ਪਤਾ ਹੁੰਦਾ ਵੀ ਉਹਨੇ ਅੱਜ ਹੀ ਆਉਣਾ ਵਾ? ਮੈਂ ਕਿਹੜਾ ਉਹਦੇ ਆਉਣ ਤੇ ਹੀ ਫੜਦੀ ਆ, ਮੈਂ ਤਾਂ ਅੱਗੋਂ ਪਿੱਛੋਂ ਵੀ ਲੱਗੀ ਰਹਿੰਦੀ ਆ। ਹੁਣ ਵੀ ਤਾਂ ਮੈਂ ਆਹ ਘਰ ਦਾ ਕਰਕੇ ਮੈਂ ਹਵੇਲੀ ਦਾ ਕਰਕੇ ਆਈ ਆ। ਜੇ ਉਹ ਅਸੀਂ ਰਲ ਮਿਲ ਕੇ ਕਰ ਲਈਏ ਤੇ ਆਪੇ ਸਾਡਾ ਕੰਮ ਟਾਈਮ ਨਾ ਹੋ ਜੇ। ਮੈਨੂੰ ਤੁਸੀਂ ਕਹੀ ਜਾਂਦੇ ਰਹਿੰਦੇ ਸਵਖਤੇ ਉੱਠ, ਸਵਖਤੇ ਉੱਠ, ਮੈਂ ਕਿੰਨਾ ਕੁ ਸਵਖਤੇ ਉੱਠਿਆ ਕਰਾਂ?
ਨਹੀਂ ਦੀਦੀ, ਮੈਂ ਤਾਂ ਤੁਹਾਨੂੰ ਪਹਿਲਾਂ ਨਹੀਂ ਨਾ ਕਦੀ ਵੀ ਕੁਝ ਕਿਹਾ, ਤੇ ਮੈਂ ਤਾਂ ਤੁਹਾਨੂੰ ਹੁਣ ਕਹਿਣ ਲੱਗੀ ਆ, ਤੇ ਤੁਸੀਂ ਸਖਤੇ ਕਰ ਲਿਆ ਕਰੋ, ਕਿੱਡੀ ਕੁ ਆਖਰਾ ਚੱਲੀ ਅੱਧੇ ਦਿਨ। ਜੇ ਉਹ ਆ ਹੀ ਗਈ ਤੇ ਤੁਸੀਂ ਛੱਡ ਦਿੰਦੇ ਆ ਪੋਚਾ।
ਲੈ ਮੈਂ ਕਿੱਦਾਂ ਸੁਮਨ ਆਪਣਾ ਕੰਮ ਛੱਡ ਦਿੰਦੀ? ਮੇਰੀ ਗੱਲ ਸੁਣ, ਤੂੰ ਵੀ ਹੁਣ ਮੰਮੀ ਵਾਲੀਆਂ ਗੱਲਾਂ ਕਰੀ ਜਾਂਦੀ ਆ, ਸਵਖਤੇ ਉੱਠਿਆ ਕਰ, ਸਵਖਤੇ ਉੱਠਿਆ ਕਰ, ਤੇ ਤੈਨੂੰ ਵੀ ਤਾਂ ਪਤਾ ਹੀ ਹੈ ਜੇ ਤੂੰ ਹੀ ਮੇਰੇ ਨਾਲ ਹੱਥ ਹੁੱਥ ਪਵਾ ਕੇ ਕੰਮ ਕਰਾ ਲਿਆ ਕਰੇ ਤੇ ਆਪੇ ਕੰਮ ਟਾਈਮ ਨਾ ਹੋ ਜਾ ਕਰੇ, ਲੋਕੀ ਨਾ ਗੱਲਾਂ ਕਰਨ। ਹੁਣ ਮੇਰੀ ਗੱਲ ਸੁਣ, ਤੁਸੀਂ ਮੇਰੇ ਕੋਲ ਕੰਮ ਵੀ ਕਰਾਉਂਦੀਆਂ, ਗੱਲਾਂ ਦਾ ਵੀ ਤੁਹਾਨੂੰ ਡਰ ਵਾ ਵੀ ਸਾਨੂੰ ਕੋਈ ਗੱਲ ਨਾ ਕਰੇ।
ਬੜਾ ਬੋਲਨੀ ਆ ਸੁਖਵਿੰਦਰ ਤੂੰ। ਹੈਂ, ਉਹਨਾਂ ਨੇ ਸਾਡੇ ਨਾਲ ਪਹਿਲਾਂ ਹੀ ਗੱਲ ਕਰ ਲਈ ਵੀ ਅਸੀਂ ਸਾਡੀ ਕੁੜੀ ਕੰਮ ਨਹੀਂ ਕਰਦੀ, ਉਹਨਾਂ ਸਾਡਾ ਘਰ ਭਰਤਾ ਵਾ। ਹੁਣ ਅਸੀਂ ਉਹਨੂੰ ਕੁਝ ਕਹਿ ਨਹੀਂ ਸਕਦੇ, ਅਸੀਂ ਮੰਗ ਕੇ ਰਿਸ਼ਤਾ ਲਿਆ ਵਾ।
ਮੰਮੀ ਜੀ, ਤੁਸੀਂ ਉਹ ਮੰਗ ਕੇ ਰਿਸ਼ਤਾ ਲਿਆ ਤੇ ਮੈਂ ਕਿਹੜੀ ਆਪਣੇ ਆਪ ਹੀ ਆ ਗਈ ਆਂ? ਮੈਨੂੰ ਵੀ ਤਾਂ ਤੁਸੀਂ ਵਿਆਹ ਕੇ ਹੀ ਲਿਆਏ ਜੇ। ਜੇ ਉਹਨਾਂ ਨੇ ਘਰ ਭਰਤਾ ਵਾ, ਜੇ ਕੋਈ ਗਰੀਬ ਆ ਤੇ ਇਹਦੇ ਵਿੱਚ ਉਹ ਬੰਦੇ ਦਾ ਥੋੜਾ ਕੋਈ ਕਸੂਰ ਵਾ ਵੀ ਉਹ ਗਰੀਬ ਵਾ। ਇਹ ਤਾਂ ਰੱਬ ਦੀਆਂ ਦਾਤਾਂ ਵਾ ਨਾ।
ਦਾਤਾ ਤੇ ਰੱਬ ਦੀਆਂ ਵਾ, ਤੇ ਰੱਬ ਨੇ ਹੱਥ ਤੇ ਦਿੱਤੇ ਆ ਨਾ ਕੰਮ ਕਰਨ ਵਾਸਤੇ। ਹੁਣ ਤੇ ਉਹਦੇ ਨਾਲ ਰੀਸ ਕਰਨੀ ਆ ਨਾ ਵੀ ਸੁਮਨ ਨਾਲ ਰੀਸ ਕਰਨੀ, ਸੁਮਨ ਨੀ ਕੰਮ ਕਰਦੀ। ਜੇ ਮੰਨ ਲਓ ਤੂੰ ਕੱਲੀ ਹੁੰਦੀ ਤੇ ਫਿਰ ਕੀ ਕਰਦੀ?
ਮੈਂ ਮੰਮੀ ਜੀ ਕਦੀ ਕਹਿਣਾ ਰੀਸ ਨਹੀਂ ਕੀਤੀ। ਮੈਂ ਤਾਂ ਨਾ ਕਦੀ ਮੈਨੂੰ ਸੁਮਨ ਨੂੰ ਆਵਾਜ਼ ਮਾਰ ਕੇ ਕਦੀ ਕੰਮ ਕਿਹਾ ਵਾ, ਨਾ ਮੈਂ ਕਦੀ ਤੁਹਾਨੂੰ ਹੀ ਕਿਹਾ ਵਾ। ਜਿੰਨਾ ਮੈਥੋਂ ਹੁੰਦਾ ਮੈਂ ਇਕੱਲੀ ਲੱਗੀ ਰਹਿੰਦੀ ਆ। ਅੱਜ ਤੇ ਆਂਟੀ ਨੇ ਆਣ ਕੇ ਗੱਲਾਂ ਕੀਤੀਆਂ ਤੇ ਤੁਸੀਂ ਮੇਰੇ ਨਾਲ ਡਏ ਜੇ। ਹੁਣ ਬਾਹਰ ਜਿੰਨੇ ਜਿੰਨੇ ਜੋ ਜੋ ਵੇਖਣਾ ਉਹਨੇ ਤੇ ਗੱਲ ਕਰਨੀ ਆ। ਇਹ 'ਚ ਹੁਣ ਤੁਹਾਨੂੰ ਮਿਰਚਾਂ ਲੱਗੀਆਂ ਵਾ ਤੇ ਲੱਗੀਆਂ ਰਹਿਣ।
ਤੇ ਮੈਨੂੰ ਤੇ ਬੜਾ ਲੱਗਦਾ ਵੀ ਤੇਰਾ ਦਿਮਾਗ ਹੀ ਮੋਟਾ, ਤੂੰ ਗੱਲ ਸਮਝਦੀ ਨੀ ਗੀ। ਜੇ ਉਹ ਆ ਗਈ ਸੀ ਤੇ ਤੂੰ ਉਦੋਂ ਪੋਚਾ ਛੱਡ ਦਿੰਦੀ। ਤੈਨੂੰ ਮੈਂ ਆਖਿਆ ਤੇ ਤੂੰ ਫੇਰ ਚਾਹ ਬਣਾਉਣ ਗਈ।
ਇਹ 'ਚ ਮੇਰਾ ਦਿਮਾਗ ਨਹੀਂ ਮੋਟਾ। ਮੈਂ ਕਿੱਦਾਂ ਛੱਡ ਦਿੰਦੀ? ਮੈਨੂੰ ਕੀ ਪਤਾ ਸੀ ਉਹ ਗੱਲਾਂ ਕਰਨ ਆਈ ਸਾਡੇ ਘਰ। ਮੈਂ ਤੇ ਆਪਣਾ ਕੰਮ ਨਾਲ ਮੈਨੂੰ ਮਤਲਬ ਵੀ ਮੈਂ ਆਪਣਾ ਕੰਮ ਕਰੀ ਗਈ।
ਤੁਸੀਂ ਗੱਲਾਂ ਕਰਵਾਉਣ ਡੇ ਆ ਤਾਂ ਤਾਂ ਹੀ ਲੋਕੀ ਕਰਨ ਡੇ ਆ।
ਸੁਮਨ, ਮੈਂ ਨਹੀਂ ਕਿਸੇ ਨੂੰ ਗੱਲਾਂ ਕਰਾਉਣ ਡਈ, ਤੁਸੀਂ ਗੱਲਾਂ ਕਰਾਉਣ ਡੀਆਂ। ਜੇ ਤੁਸੀਂ ਉੱਠ ਕੇ ਮੇਰੇ ਨਾਲ ਲੱਗੀਆਂ ਰਹੋ ਤੇ ਆਪੇ ਕੋਈ ਨਾ ਗੱਲ ਕਰੇ।
ਨਹੀਂ, ਮੈਂ ਤਾਂ ਪਹਿਲਾਂ ਗੱਲ ਕੀਤੀ ਆ ਵੀ ਮੇਰੇ ਤੋਂ ਜਿੰਨਾ ਕੁ ਹੋਊਗਾ, ਮੇਰਾ ਨਿਗਾਹ ਜਿਹਾ ਨਾ, ਮੈਂ ਤਾਂ ਓਨਾ ਹੀ ਕੰਮ ਕਰਨਾ ਜੇ, ਸਿੱਧੀ ਗੱਲ ਆ। ਤੁਹਾਨੂੰ ਚੰਗਾ ਲੱਗਦਾ ਠੀਕ ਆ, ਨਹੀਂ ਲੱਗਦਾ ਤੇ ਉਹ ਤੁਹਾਡੀ ਮਰਜ਼ੀ ਆ।
ਚਲੋ ਠੀਕ ਆ ਫਿਰ, ਮੇਥੋਂ ਤਾਂ ਜਿੰਨੇ ਵਜੇ ਹੁੰਦਾ, ਜਿੰਨਾ ਜਿਹੜੇ ਟਾਈਮ ਨਾਲ ਹੋਣਾ, ਮੈਂ ਤੇ ਉਹ ਟਾਈਮ ਨਾਲ ਹੀ ਕਰਨਾ ਵਾ। ਮੈਂ ਤੇ ਕਦੀ ਕਿਸੇ ਨੂੰ ਕੰਮ ਵੱਲੋਂ ਵੀ ਨਹੀਂ ਕਿਹਾ ਵੀ ਆਓ ਮੇਰੇ ਨਾਲ ਕਰਾਓ ਨਾ ਕਰਾਓ। ਜਿੰਨਾ ਕੁ ਮੇਰੇ ਤੋਂ ਹੁੰਦਾ ਮੈਂ ਵੀ ਕਰੀ ਜਾਂਦੀ। ਮੈਂ ਕਿਹੜਾ ਕਿਸੇ ਨੂੰ ਕੋਈ ਮਾੜਾ ਚੰਗਾ ਕਹਿਣ ਡਈ। ਤੁਸੀਂ ਮੈਨੂੰ ਸੱਦ ਕੇ ਆਖਿਆ ਵੀ ਮੇਰੀ ਗੱਲ ਸੁਣ।
ਅੱਛਾ, ਤੇ ਏਦਾਂ ਕਰ, ਉਹ ਵੀ ਨੀ ਨਾ ਕਰਦੀ ਤੇ ਤੂੰ ਵੀ ਨਾ ਕਰਿਆ ਕਰ। ਤੇ ਮੈਂ ਸਵੇਰ ਤੋਂ ਤੈਨੂੰ ਦੱਸਾਂਗੀ ਨਾ ਕੰਮ ਕਰਕੇ ਕਿੱਦਾਂ ਕੰਮ ਹੁੰਦੇ ਆ। ਆਖੀ 10 ਵਜੇ ਨੂੰ ਸਾਰਾ ਕੰਮ ਕਰਕੇ ਵਿਹਲੀ ਨਾ ਹੋ ਜਾਊਂ ਤੇ ਤੂੰ ਮੈਨੂੰ ਜੋ ਮਰਜ਼ੀ ਆਖੀ।
10 ਵਜੇ ਨਾਲ ਮੰਮੀ ਉਹਨਾਂ ਦਾ ਕੰਮ ਹੋ ਜਾਂਦਾ ਜਿਨ੍ਹਾਂ ਦੇ ਕੋਈ ਬੱਚਾ ਨਹੀਂ ਆ ਘਰ, ਕੋਈ ਹੋਰ ਨਹੀਂ ਕੋਈ ਖਾਣ ਵਾਲਾ, ਕੱਲੀ ਨੇ ਖਾਣਾ, ਕੱਲੇ ਨੇ ਪਕਾਉਣਾ, ਉਹਨਾਂ ਦੇ ਤੇ ਹੋਏ ਨੇ। ਸਾਡੇ ਸੁੱਖ ਨਾਲ ਚਾਰ ਜੀ ਵੀ ਖਾਣ ਵਾਲੇ, ਉਹ ਵੀ ਮੈਂ ਕਰਨਾ, ਹਵੇਲੀ ਦਾ ਵੀ ਕਰਕੇ ਆਈ, ਸਾਰਾ ਕਰਨਾ। ਸਾਡਾ 10 ਵਜੇ ਨਾਲ ਕੰਮ ਕਿੱਦਾਂ ਨਿਬੜ ਜੂਗਾ?
ਤੇ ਜਿੱਦਾਂ ਤੂੰ ਵਿਆਹੀ ਨਹੀਂ ਆਈ ਤੇ ਉਦੋਂ ਮੰਮੀ ਕੀ ਕਰਦੀ ਹੁੰਦੀ? ਆਟੇ ਦਾ ਪੇੜਾ ਦਿੰਦੀ ਹੁੰਦੀ ਇਹਨਾਂ ਨੂੰ, ਰੋਟੀਆਂ ਹੀ ਪਕਾ ਕੇ ਖਵਾਲਦੀ ਰਹੀ ਆ। ਬਾਹਰ ਵੀ ਬੰਦੇ ਲੱਗਦੇ ਹੁੰਦੇ, ਬਾਹਰ ਵੀ ਘੱਲਦੇ ਹੁੰਦੇ ਰੋਟੀਆਂ। ਤੇਰੇ ਪਿਓ ਨਾਲ ਵੀ ਜਾ ਕੇ ਸਾਰਾ ਕੰਮ ਬਾਹਰ ਕਰਾਉਂਦੀ ਰਹੀ ਆ। ਮੇਰੇ ਹੱਥਾਂ ਚੋਂ ਤੇ ਮਿੱਟੀ ਨਹੀਂ ਨਿਕਲੀ ਅਜੇ, ਆ ਵੇ ਮੇਰੇ ਹੱਥ।
ਮੰਮੀ, ਤੁਸੀਂ ਕੰਮ ਕੰਮ ਦਾ ਕਰਨ ਦੇ, ਮੈਂ ਤੇ ਕਦੀ ਆਪਣੇ ਕੰਮ ਦਾ ਨਾਂ ਨਹੀਂ ਲਿਆ ਵੀ ਮੈਂ ਆਹ ਕਰਦੀ ਆ, ਮੈਂ ਆਹ ਕਰਦੀ ਆ। ਕਦੀ ਮੈਂ ਲਿਆ ਨਾ?
ਤੈਨੂੰ ਕੀ ਲੋੜ ਆ ਨਾਂ ਲੈਣ ਦੀ? ਤੁਹਾਡੇ ਸਿਰ ਤੇ ਸਵਾਦ ਪਵਾਉਣ ਡਈ ਆ ਨਾ ਲੋਕਾਂ ਕੋ।
ਤੁਹਾਨੂੰ ਕੀ ਲੋੜ ਹੈ ਨਾਂ ਲੈਣ ਦੀ?
ਨਾਲੇ ਮੈਂ ਕੰਮ ਕਰਦੀ, ਨਾਲੇ ਤੁਸੀਂ ਮੈਨੂੰ ਤੀਜੇ ਕੁ ਦਿਨ ਬਾਹਰ ਲੈਂਦੀਆਂ ਹੀ, ਆ ਜਾ ਇੱਧਰ ਬਹਿ, ਸਾਡੀ ਗੱਲ ਸੁਣ, ਗੱਲ ਸੁਣ।
ਕੰਮ ਪਤਾ ਨਹੀਂ ਕਿਹੜਾ ਪਹਾੜ ਚੁੱਕਿਆ ਸਿਰ ਤੇ। ਬਾਹਰ ਵਾਢੀ ਕਰਨ ਜਾਂਦੀ ਆ ਜਾਂ ਰੋਟੀਆਂ ਲੈ ਕੇ ਜਾਂਦੀ ਆ ਤੂੰ ਬਾਹਰ? ਘਰ ਦਾ ਕੰਮ ਵੀ ਨਹੀਂ ਹੁੰਦਾ?
ਜੇ ਕੋਈ ਪ੍ਰਾਹੁਣਾ ਆ ਕੇ ਬਹਿ ਜਾਂਦਾ, ਤੂੰ ਫੜ ਲੈਂਦੀ ਝਾੜੂ ਅਗਲੇ ਦੇ ਸਿਰ 'ਚ ਖੇਹ ਪਾਉਣ ਵਾਸਤੇ।
ਮੈਨੂੰ ਕਿਹੜਾ ਰਾਤ ਸੁਪਨਾ ਆ ਜਾਂਦਾ ਮੰਮੀ ਵੀ ਅੱਜ ਪ੍ਰਾਹੁਣਾ ਆਉਣ ਲੱਗਾ ਵਾ ਕਿ ਕੋਈ ਗਵਾਂਢੋਂ ਆਉਣ ਲੱਗਾ, ਤੇ ਫਿਰ ਮੈਂ ਝਾੜੂ ਫੜਿਆ। ਮੇਰਾ ਤੇ ਰੋਜ਼ ਦਾ ਹੀ ਕੰਮ ਇਹੋ ਵਾ।
ਜਨਾਨੀਆਂ ਦਾ ਕੰਮ ਹੁੰਦਾ ਮਨੇਰੇ ਉੱਠਣਾ ਤੇ ਮਨੇਰੇ ਮਨੇਰੇ ਝਾੜੂ ਮਾਰ ਲੈਣਾ। ਪਤਾ ਨਹੀਂ ਲੱਗਦਾ ਹੁੰਦਾ ਲੋਕਾਂ ਨੂੰ ਵੀ ਝਾੜੂ ਕਦੋਂ ਮਾਰਿਆ ਵਾ। ਗੋਹੇ ਫੇਰ ਕੇ ਵੀ ਵਿਹਲੇ ਹੋ ਜਾਂਦੇ ਹੁੰਦੇ ਹਾਂ। ਹੁਣ ਤੁਸੀਂ ਅੱਜ ਤੁਹਾਨੂੰ ਪੱਕੇ ਕਰਾਤੇ ਆ, ਤੁਹਾਡੇ ਪੋਚੇ ਹੀ ਨਹੀਂ ਮੁੱਕਦੇ ਸਾਰੀ ਦਿਹਾੜੀ।
ਚਲੋ ਠੀਕ ਆ ਮੰਮੀ ਜੀ।
ਚੰਗਾ ਜਾ, ਬਥੇਰਾ ਮੂੰਹ ਬਣਾਉਣੀ ਆ ਆਖੀ ਆ ਤੇ ਆਪਣੇ ਆਪ ਤੇਰਾ ਦਿਮਾਗ ਕੰਮ ਨਹੀਂ ਕਰਦਾ।
ਸੱਚੀਆਂ ਸੁਣਾਈਆਂ ਤਾਂ ਹੁਣ ਬੁਰੀਆਂ ਲੱਗੀਆਂ ਇਹਨਾਂ ਨੂੰ ਉਦਾਂ ਹੀ। ਇਹਨਾਂ ਦਾ ਤਾਂ ਇਹੋ ਹੀ ਹਾਲ ਰਹਿਣਾ। ਤੁਸੀਂ ਮੰਮੀ ਆਪ ਹੀ ਥੋੜਾ ਬਹੁਤਾ ਨਾਲ ਕਰਾ ਲਿਆ ਕਰੋ, ਨਹੀਂ ਤੇ।
ਹੋਰ ਇਹਨਾਂ ਕੀ ਕਹਿਣਾ? ਮੈਂ ਤਾਂ ਨਹੀਂ ਕਰਿਆ ਨਾ ਕਰ, ਮੈਂ ਸਵੇਰੇ ਕਰਕੇ ਦੱਸਾਂਗੀ ਨਾ ਕੰਮ, ਵੇਖੀ ਕਿਸ ਤਰ੍ਹਾਂ ਕੰਮ ਹੁੰਦਾ ਵਾ।
ਇਹਦੇ ਕੋਲ ਵੀ ਨਹੀਂ ਜਰਿਆ ਜਾਣਾ ਵੇਖ ਕੇ। ਅਜੇ ਕੋਈ ਨਿਆਣਾ ਨਹੀਂ ਹੈ ਤੇ ਜੇ ਨਿਆਣੇ ਹੋਣ ਤੇ ਫੇਰ ਪਤਾ ਨਹੀਂ ਇਹ ਕੀ ਕਰੇ।
ਫੇਰ ਤੇ ਉੱਠੇ ਹੀ ਨਾ।
ਬਹਾਨਾ ਚਾਹੀਦਾ ਆ।
ਜੂੰ ਦੀ ਤੋੜੇ ਤੁਰਦੀ ਆ।
ਮੈਂ ਤਾਂ ਗੱਲ ਨਾ ਇਹਨਾਂ ਨੂੰ ਕੋਈ ਸਿੱਧੀ ਤਰ੍ਹਾਂ ਕੋਈ ਕਰਦੀ ਆ ਨਾ ਮੈਨੂੰ ਕੋਈ ਕਰੇ। ਮੈਂ ਨਹੀਂ ਕਿਸੇ ਦੀ ਗੱਲ ਵੀ ਸੁਣਨੀ ਬਸ। ਐਵੇਂ ਵਾਧੂ ਹੀ ਲੜਾਈ ਪਾ ਹਟਦੇ ਆ।
ਉਹਨਾਂ ਦਾ ਹੁਣ ਕੋਈ ਵੱਖਰੀਆਂ ਵੱਖਰੀਆਂ ਹੋਣ ਦੀ ਸਲਾਹ ਜਾਪਦੀ। ਉਹਦਾ ਵੀ ਇਰਾਦਾ ਇਹੋ ਹੀ ਆ ਵੀ ਮੈਨੂੰ ਲਾਂਭੇ ਕਰ ਦੇਣ ਤੇ ਮੈਂ ਆਪਣੀ ਟਿੱਕੀ ਪਕਾਈ ਤੇ ਵਿਹਲੀ, ਘਰ ਵਾਲਾ ਬਾਹਰ ਆ।
ਆ ਗਈ ਆ?
ਆ ਗਈ ਆ ਕਿ।
ਹੋ ਗਈ ਹੌਲੀ?
ਮੈਂ ਕਹਦਾ ਹੌਲੀ ਹੋ ਗਈ ਆ।
ਤੂੰ ਚੁਗਲੀ ਲਾਉਣ ਤੇ ਗਈ ਸੀ ਤੇ ਮੈਨੂੰ ਪਹਿਲਾਂ ਹੀ ਪਤਾ ਸੀ ਵੀ ਕੋਈ ਨਾ ਕੋਈ ਤੇ ਹੋਣਾ ਹੀ ਆ। ਮੈਂ ਸੁਣ ਡਿਆ ਸਾਰਾ ਕੁਝ।
ਚੱਲ ਸੁਣ ਤੇ ਲਿਆ ਨਾ, ਉਹਦਾ ਭਾਬੀ ਬੜੀ ਚੰਗੀ ਕਹਿੰਦੇ, ਸੋਦੀ ਵੇਖਿਆ ਬੋਲਦੀ ਕਿੱਦਾਂ ਬੋਲਣ ਡਈ।
ਚੰਗੀ ਆ, ਹੁਣ ਵਿਚਾਰੀ ਇੱਥੇ ਝਾੜੂ ਫੇਰ ਕੇ ਗਈ ਆ ਜੀ ਉਹ।
ਝਾੜੂ ਹੀ ਫੇਰਦੀ ਨਹੀਂ ਆ, ਜ਼ਬਾਨ ਵੀ ਚਲਾਉਂਦੀ ਆ ਨਾਲ।
ਤੇ ਜਦੋਂ ਅਗਲੀ ਨੇ ਤੁਸੀਂ ਛੇੜੀ ਜਾਣਾ ਛੇੜੀ ਜਾਣਾ ਤੇ ਫਿਰ ਉਹ ਕੀ ਕਰੇ?
ਤੁਹਾਨੂੰ ਤਾਂ ਬਸ ਉਹੋ ਹੀ ਚੰਗੀ ਲੱਗਦੀ ਆ, ਤੁਸੀਂ ਤੇ ਮੇਰੇ ਵੱਲ ਦੀ ਕਦੀ ਗੱਲ ਹੀ ਨਹੀਂ ਕੀਤੀ, ਨਾ ਕਰਨੀ ਤੁਸੀਂ।
ਉਹ ਮੈਂ ਤੇ ਗੱਲ ਕਰਨੀ ਸੱਚਾਈ ਦੀ, ਜਿਹੜੀ ਸੱਚ ਵਾ। ਨਾ ਉਹਦੇ ਵੱਲ ਦੀ ਕਰਨੀ, ਨਾ ਮੈਂ ਤੇਰੇ ਵੱਲ ਦੀ ਕਰਨੀ ਹੈ। ਸਹੀ ਹੈ?
ਤੁਸੀਂ ਤਾਂ
ਤੁਸੀਂ ਉਹਨੂੰ ਕਰਦੀ ਕਰਾਉਂਦੀ ਨੂੰ ਨਹੀਂ ਜਦੋਂ ਛੱਡਦੀਆਂ ਤੇ ਫਿਰ ਉਹਨੇ ਬੋਲਣਾ ਤੇ ਹੈਗਾ ਹੀ ਆ।
ਚੱਲ ਮੇਰੀ ਗੱਲ ਸੁਣ ਲਓ, ਕੰਮ ਕਰਦੀ ਆ ਚੱਲ ਮੰਨ ਲਿਆ, ਤੇ ਮਾਸਾ ਸਵਖਤੇ ਉੱਠ ਕੇ ਕਰ ਲਿਆ ਕਰੇ, ਅਸੀਂ ਉਹਨੂੰ ਕੀ ਕਹਿਣ ਡੇ?
ਕਿ ਉਸ ਵਕਤ ਉਹਨੇ ਠੇਕਾ ਲਿਆ ਵਾ ਤੇ ਉੱਤੋਂ ਲਿਖਾ ਕੇ ਆਈ ਆ ਵੀ ਇਹ ਘਰ ਦੀ ਸੇਵਾ ਮੈਂ ਹੀ ਕਰਨੀ ਆ।
ਤੇ ਆਪਾਂ ਵੀ ਕਰਦੇ ਹੀ ਆ ਜਿੰਨਾ ਸਾਡੇ ਕੋਲ ਹੁੰਦਾ।
ਮੈਨੂੰ ਪਤਾ ਤੂੰ ਕਿੰਨਾ ਕੁ ਕਰਦੀ ਹੈ। ਕਰਦੀ ਆ।
ਤੁਹਾਨੂੰ ਓਦਾਂ ਨਹੀਂ ਦਿਖਦਾ ਤੇ ਮੈਂ ਕਰਿਆ ਵੀ ਨਹੀਂ ਕਰਨਾ, ਸਿੱਧੀ ਗੱਲ ਹੈ ਜਿਹੜੀ।
ਗੱਲ ਪਤਾ ਕੀ ਆ, ਕੰਮ ਕਰੋ ਜਾਂ ਨਾ ਕਰੋ, ਜੇ ਅਗਲੀ ਕਰਦੀ ਉਹਦੀ ਕਦਰ ਤੇ ਕਰੋ।
ਤੇ ਕਦਰ ਮੈਂ ਤਾਂ ਕਦੀ ਬੋਲੀ ਵੀ ਨਹੀਂ, ਮੈਂ ਤਾਂ ਕਦੀ ਕੋਈ ਕਿਹਾ ਵੀ ਨਹੀਂ ਉਹਨੂੰ। ਉਹ ਤਾਂ ਗੁਆਂਢਣ ਆਉਂਦੀ ਆਂਟੀ ਤੇ ਉਹਨੇ ਆਹ ਗੱਲਾਂ ਕੀਤੀਆਂ ਤੇ ਮੈਂ ਤਾਂ ਅੱਜ ਬੋਲੀ, ਮੈਂ ਤਾਂ ਕਦੀ ਬੋਲਦੀ ਨਹੀਂ ਇਹਦੇ ਨਾਲ।
ਤੇ ਚੱਲ ਜੇ ਆਂਟੀ ਨੇ ਕਹਿ ਹੀ ਦਿੱਤਾ, ਕਿੱਡੀ ਕੁ ਆਖਰ ਆ ਗਈ, ਫੇਰ ਕੀ ਹੋ ਗਿਆ?
ਆਖਰ ਕਿਉਂ ਨਹੀਂ ਆਈ? ਜੇ ਅੱਜ ਉਹ ਇੱਥੇ ਆਣ ਕੇ ਗੱਲਾਂ ਕਰ ਸਕਦੀ ਆ, ਕੱਲ ਨੂੰ ਕਿਸੇ ਹੋਰ ਲਾਗੇ ਖਲੋ ਕੇ ਗੱਲਾਂ ਕਰੂਗੀ ਤੇ ਫੇਰ?
ਉਹ ਯਾਰ ਗੱਲਾਂ ਕਰਨਾ ਕੀ ਹੁੰਦਾ ਵਾ? ਗੱਲਾਂ ਤੇ ਦੁਨੀਆ ਬੜੀ ਕਰਦੀ ਹੈ।
ਤੇ ਮੇਥੋਂ ਨਹੀਂ ਜੀ ਸੁਣੀਆਂ ਜਾਂਦੀਆਂ ਗੱਲਾਂ ਤੇ ਕਰਦੀਆਂ, ਤੇ ਗੱਲਾਂ ਤੇ ਮੇਰੀਆਂ ਹੀ ਕਰਨ ਡੀਆਂ।
ਤੈਨੂੰ ਕਿਹੜਾ ਸਰਕਾਰੀ ਨੌਕਰੀ ਸਸਪੈਂਡ ਕਰਾ ਗਈ ਆ ਉਹ? ਘਰ ਦੀ ਗੱਲ ਹੀ ਘਰ 'ਚ ਰਹਿ ਗਈ।
ਘਰ 'ਚ ਐਵੇਂ ਰਹਿ ਗਈ? ਨਿੱਕੀ ਨੂੰ ਕੰਮ ਹੀ ਨਹੀਂ ਕਰਦੀ, ਉਹ ਤੇ ਵਿਹਲੀ ਰਹਿੰਦੀ ਆ। ਮੈਂ ਹੀ ਦੇਖਦੀ ਬਸ ਚਾਰ ਚੁਫੇਰੇ ਸਾਰਿਆਂ ਨੂੰ।
ਜ਼ਬਾਨ ਤੇ ਤੇਰੀ ਵੀ ਘੱਟ ਨਹੀਂ ਗਈ। ਤੈਨੂੰ ਸੱਚ ਦੱਸਾਂ, ਮੈਂ ਚੁੱਪ ਆ ਮਾਤਾ ਕਰਕੇ, ਨਹੀਂ ਤਾਂ ਤੈਨੂੰ ਹੁਣ ਮੈਂ ਪੇਕੇ ਘੱਲਿਆ ਹੋਣਾ ਏ।
ਤੇ ਹੁਣ ਘੱਲ ਦੋ, ਮੈਂ ਤੇ ਇੱਥੇ ਰਹਿਣ ਨੂੰ ਖੁਸ਼ ਹੀ ਨਹੀਂ ਜਿੱਦਾਂ ਦਾ ਤੁਹਾਡਾ ਹਿਸਾਬ ਕਿਤਾਬ ਹੈ।
ਤੇ ਜਾ ਚੱਲ ਜਾ।
ਤੇ ਚੱਲ ਜਾਣਾ ਮੈਂ।
ਤੁਸੀਂ ਤੇ ਘਰ ਨੂੰ ਜੰਗ ਦਾ ਮੈਦਾਨ ਬਣਾਇਆ ਵਾ।
ਜੰਗ ਦਾ ਮੈਦਾਨ ਬਣਾਇਆ ਤੁਸੀਂ ਜੇ ਬੋਲੋ ਤੇ ਫਿਰ
ਉਧਰੋਂ ਲੜ ਕੇ ਇੱਧਰ ਨੂੰ ਆ ਜਾਂਦੀ ਹੈ।
ਲੜ ਕੇ ਆ ਜਾਂਦੀ ਹੈ। ਜੇ ਤੁਸੀਂ ਕਹੋ ਤੇ ਆਪੇ ਸਭ ਕੁਝ ਠੀਕ ਹੋ ਜੇ ਨਾ। ਆਪ ਤੇ ਕੋਈ ਕਰਨਾ ਨਹੀਂ, ਕਦੀ ਉਹਦੇ ਨੂੰ ਖਿਸਕ ਜਾਣਾ, ਕਦੀ ਉਹਦੇ ਨੂੰ ਖਿਸਕ ਜਾਣਾ, ਕਸੂਰ ਮੇਰੇ ਚ ਕੱਢ ਦੇਣਾ ਵੀ ਇਹਦੇ ਚ ਹੀ ਹੈ। ਮੈਂ ਵੀ ਇੱਥੇ ਆਣ ਕੇ ਬਹਿ ਜਾਣੀ ਤੇ ਆਪੇ ਕਰੋ।